ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਿਛਲੇ ਦਿਨਾਂ ਤੋਂ ਲਗਾਤਾਰ ਆਪਣੇ ਹਲਕੇ ਦੇ ਵਿੱਚ ਲੋਕਾਂ ਨੂੰ ਵਿਕਾਸ ਕਾਰਜਾਂ ਦੇ ਜਿਹੜੇ ਚੈੱਕ ਨੇ ਉਹ ਦਿੱਤੇ ਜਾ ਰਹੇ ਨੇਗੇ, ਜਿੱਥੇ ਪਿਛਲੇ ਦਿਨੀ ਧੂਰੀ ਦੇ ਵਿੱਚ ਇੱਕ ਸ਼ਾਨਦਾਰ ਲਾਇਬ੍ਰੇਰੀ ਤੇ ਲੋਕਾਂ ਨੂੰ ਵਿਕਾਸ ਕਾਰਜਾਂ ਦੇ ਚੈੱਕ ਦਿੱਤੇ, ਤਾਂ ਉੱਥੇ ਹੀ ਅੱਜ ਉਹਨਾਂ ਨੇ ਵੱਖ-ਵੱਖ ਪੰਚਾਇਤਾਂ ਨੂੰ ਜਿਹੜੇ ਲੱਖਾਂ ਰੁਪਏ ਦੇ ਵਿਕਾਸ ਕਾਰਜਾਂ ਦੇ ਚੈੱਕ ਦਿੱਤੇ ਨੇ। ਉਹਨਾਂ ਪੰਚਾਇਤਾਂ ਨਾਲ ਗੱਲ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਉਹ ਅੱਜ ਇੱਥੇ ਪਹੁੰਚੇ ਸੀ, ਜਿਸ ਦੇ ਕਾਰਨ ਉਹਨਾਂ ਨੂੰ ਚੈੱਕ ਮਿਲੇ ਨੇ। ਕੀ ਨਾਮ ਹੈ ਜੀ ਆਪਣਾ?
ਤਲਵਿੰਦਰ ਕੌਰ ਜੀ।
ਤਲਵਿੰਦਰ ਜੀ, ਕਿਹੜੇ ਪਿੰਡ ਤੋਂ ਸਰਪੰਚ ਹੋ ਤੁਸੀਂ?
ਧੰਦੀਵਾਲੀ।
ਹੂੰ ਤਾਂ ਕਿਵੇਂ ਦੇਖਦੇ ਹੋ ਕਿ ਅੱਜ ਸੱਤਰ ਲੱਖ ਰੁਪਏ ਦਾ ਚੈੱਕ ਮਿਲਿਆਗਾ, ਤਾਂ ਕਿਹੜੀਆਂ-ਕਿਹੜੀਆਂ ਜਿਹੜੀਆਂ ਪਿੰਡ ਦੀਆਂ ਲੋੜਾਂ ਨੇ ਜਿਹੜੀਆਂ ਲੱਗਦਾ ਕਿ ਪੂਰੀਆਂ ਹੋਣਗੀਆਂ ਹੁਣ?
ਹਾਂਜੀ ਹਾਂ, ਜ਼ਰੂਰ।
ਹੂੰ ਤਾਂ ਕਿਵੇਂ ਦੇਖਦੇ ਹੋ?
ਵਧੀਆ ਹੈ, ਬਹੁਤ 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 ਧੰਨਵਾਦ ਭਗਵੰਤ ਮਾਨ ਸਾਹਿਬ ਜੀ ਦਾ।
ਹੂੰ
ਅਤੇ ਜਿਵੇਂ ਪਿੰਡ ਦੇ ਵਿੱਚ ਨਿਕਾਸੀ ਪਾਣੀ ਦਾ ਅਤੇ ਹੋਰ ਜਿਵੇਂ ਪਬਲਿਕ ਲਾਇਬ੍ਰੇਰੀ ਹੋ ਗਈ ਹੈ ਨਾ, ਹੋਰ ਵੀ ਅਨੇਕਾਂ ਮੰਗਾਂ ਨੇ, ਜਿਵੇਂ ਸੀਵਰੇਜ ਹੋ ਗਿਆ, ਉਹ ਚੀਜ਼ਾਂ ਨਾਲ ਹੱਲ ਮਸਲੇ ਹੱਲ ਹੋ ਜਾਂਦੇ।
ਹੂੰ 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 ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਚੈੱਕ ਫੜੇ ਹੋਏ ਨੇ। ਆਪਣਾ ਕੀ ਨਾਮ ਹੈ ਜੀ?
ਰਾਣੀ ਕੌਰ ਜੀ।
ਰਾਣੀ ਕੌਰ ਜੀ, ਕਿਹੜਾ ਪਿੰਡ ਹੈਗਾ?
ਨੱਤ ਜੀ।
ਹੂੰ ਤਾਂ ਕਿਵੇਂ ਦੇਖਦੇ ਹੋ ਕਿ ਅੱਜ ਅਠਾਹਠ ਲੱਖ ਬਿਆਲੀ ਹਜ਼ਾਰ ਰੁਪਏ ਦਾ ਚੈੱਕ ਮਿਲਿਆ ਹੈਗਾ, ਕੀ ਕੀ ਚੀਜ਼ ਬਣੂ ਇਸ ਦੇ ਨਾਲ?
ਛੱਪੜ ਜੀ ਤੇ ਸਕੂਲ ਦੇ ਕੰਮ ਜੀ।
ਹੂੰ ਠੀਕ ਹੈ, ਸਕੂਲ ਦਾ ਕੰਮ ਹੋਣਾ ਹੈਗਾ। ਤਾਂ ਜਿਵੇਂ ਅੱਜ ਮੁੱਖ ਮੰਤਰੀ ਨੇ ਕਿਹਾ ਕਿ ਸਾਰਾ ਕੰਮ ਤੁਸੀਂ ਆਪਣੀ ਦੇਖ ਰੇਖ ਦੇ ਵਿੱਚ ਕਰਵਾਉਣਾ, ਵੀ ਜੇ ਕੋਈ ਵੀ ਮਿਲਾਵਟ ਜਾਂ ਕੁਝ ਹੁੰਦੀ ਆ ਤਾਂ ਉਸ ਦੀ ਸ਼ਿਕਾਇਤ ਵੀ ਕਰਨੀ ਹੈ।
ਠੀਕ ਹੈ ਜੀ, ਬਹੁਤ ਵਧੀਆ ਜੀ।
ਹੂੰ ਹੂੰ ਤਾਂ ਸਰਪੰਚ ਆਪਣੇ ਹੱਥਾਂ ਦੇ ਵਿੱਚ ਚੈੱਕ ਲੈ ਕੇ ਖੜੇ ਹੋਏ ਨੇ।
ਹਾਂਜੀ।
ਇੱਧਰ ਬੇਨੜਾ ਦੀ ਪੰਚਾਇਤ ਆ, ਕਿਵੇਂ ਦੇਖਦੇ ਹੋ ਕਿ ਅੱਜ ਚੈੱਕ ਮਿਲਿਆਗਾ?
ਬਹੁਤ ਵਧੀਆ ਲੱਗ ਰਿਹਾ ਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਨੂੰ ਬਵੰਜਾ ਲੱਖ ਦਾ ਚੈੱਕ ਮਿਲਿਆ ਹੈ। ਇਹ ਨਾਲ ਅਸੀਂ ਰਹਿੰਦੇ ਸਾਡੇ ਪਿੰਡ ਦੇ ਵਿਕਾਸ ਕਾਰਜ ਕਰਾਵਾਂਗੇ ਜੀ।
ਹੂੰ
ਅਸੀਂ ਧੰਨਵਾਦੀ ਹਾਂ ਬਹੁਤ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਸਾਨੂੰ ਕਦੇ ਗ੍ਰਾਂਟ ਦੀ ਕੋਈ ਕਮੀ ਨਹੀਂ ਆਉਣ ਦਿੱਤੀ।
ਹੂੰ
ਸਰ, ਇਹ ਅਸੀਂ ਇਹਦੇ ਨਾਲ ਅਸੀਂ ਪਿੰਡ ਦਾ ਦਰਵਾਜ਼ਾ ਬਣਾਉਣਾ ਹੈ, ਡਿਸਪੈਂਸਰੀ ਠੀਕ ਕਰਾਉਣੀ ਹੈ ਜੀ, ਤੇ ਸਕੂਲ ਦਾ ਕੰਮ ਕਰਾਉਣਾ ਤੇ ਨਾਲੀਆਂ ਦਾ ਕੰਮ ਕਰਾਉਣਾ ਤੇ ਇੱਕ ਨਾਲੇ ਦਾ ਕੰਮ ਤੇ ਇੱਕ ਟੋਬੇ ਦਾ ਕੰਮ ਕਰਾਉਣਾ ਹੈ। ਸਰ, ਸਾਡੀ ਇੱਕ ਮੰਗ ਹੈ ਜੀ, ਸਾਡੇ ਪਿੰਡ ਵਿੱਚ ਨਾ ਡਰੇਨ ਲੰਘਦਾ ਹੈ।
ਹੂੰ
ਸਾਡੀ ਹਮੇਸ਼ਾ ਸੀਐਮ ਸਾਹਿਬ ਨੂੰ ਇੱਕੇ ਮੰਗ ਰਹਿੰਦੀ ਹੈ ਵੀ ਸਾਡੇ ਡਰੇਨ ਨਾ ਜੇ ਪੱਕਾ ਕਰਿਆ ਜਾਵੇ ਤਾਂ ਸਾਡੇ ਪਿੰਡ 'ਚ ਹੋ ਸਕਦਾ ਵੀ ਲੋਕ ਬਹੁਤ ਬਿਮਾਰੀਆਂ ਤੋਂ ਬਚ ਜਾਣ ਜੀ, ਕਿਉਂਕਿ ਜਿਹੜਾ ਡਰੇਨ ਦਾ ਪਾਣੀ ਉਹ ਗੰਦਾ ਹੈ, ਉਹਦੇ ਨਾਲ ਸਾਡੇ ਪਿੰਡ 'ਚ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਬਹੁਤ ਨੇ। ਸਾਡੀ ਸਰ ਇੱਕ ਮੰਗ ਤੁਸੀਂ ਸੀਐਮ ਸਾਹਿਬ ਤੱਕ ਇਹ ਵੀ ਪਹੁੰਚਾ ਦਿਓ ਵੀ ਸਾਡੇ ਡਰੇਨ ਪੱਕਾ ਕਰਿਆ
ਤਾਂ ਜਦੋਂ ਤੁਸੀਂ ਇਹ ਮੰਗ ਲੈ ਕੇ ਗਏ ਸੀ ਤਾਂ ਤੁਸੀਂ ਆਪਣੀ ਮੰਗ ਰੱਖੀ ਸੀ ਇਹ?
ਰੱਖੀ ਸੀ ਸਰ। ਅਸੀਂ ਉਹਨਾਂ ਸਰ ਉਹ ਸਾਡੀ ਪੂ- ਹਰੇਕ ਗੱਲ ਸੁਣਦੇ ਨੇ ਤੇ ਮੰਨਦੇ ਵੀ ਨੇ ਜੀ।
ਹੂੰ ਤਾਂ ਲੱਗਦਾ ਹੂੰ ਹੂੰ
ਅਸੀਂ ਇਹ ਵੀ ਅ, ਤੁਹਾਡੇ ਮੀਡੀਆ ਜ਼ਰੀਏ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਇਹ ਮੰਗ ਪਲੀਜ਼ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ ਬਿਲਕੁਲ। ਆਪਣਾ ਕੀ ਨਾਮ ਹੈ ਜੀ?
ਸਿਮਰਨਜੀਤ ਸਿੰਘ ਆ ਜੀ।
ਹਾਂ ਸਿਮਰਜੀਤ, ਤੁਸੀਂ ਸਰਪੰਚ ਹੋ ਪਿੰਡ ਦੇ?
ਹਾਂਜੀ ਹਾਂਜੀ, ਸਰਪੰਚ।
ਕਾਫੀ ਯੰਗ ਉਮਰ ਦੇ ਹੋ, ਜਿਵੇਂ ਮੁੱਖ ਮੰਤਰੀ ਗੱਲ ਕਰਦੇ ਆ ਕਿ ਨਵੇਂ ਸਰਪੰਚ ਜਦੋਂ ਬਣਦੇ ਆ ਤਾਂ ਪਿੰਡ ਦੀ ਕਿਤੇ ਨਾ ਕਿਤੇ ਨੁਹਾਰ ਬਦਲਦੀ ਹੈਗੀ, ਤਾਂ ਕੀ ਕੀ ਕੰਮਾਂ ਦੇ ਲਈ ਜਿਹੜੇ ਵਰਤੇ ਜਾਣੇ ਆ ਬਾਹਠ ਲੱਖ ਤੀਹ ਹਜ਼ਾਰ ਰੁਪਏ?
ਇਹ ਬਾਹਠ ਲੱਖ ਦੇ ਸਵਾਗਤੀ ਗੇਟ ਬਣਾਉਣਾ ਜੀ ਇੱਕ, ਅਸੀਂ ਸੀਟੀ ਸੀਟੀ ਕੈਮਰੇ ਲਵਾਉਣੇ, ਸਟਰੀਟ ਲਾਈਟਾਂ ਹੋ ਗਈਆਂ, ਜਿਵੇਂ ਲਾਇਬ੍ਰੇਰੀ ਹੋ ਗਏ ਤੇ ਕਮਿਊਨਿਟੀ ਹਾਲ, ਹੋਰ ਵੀ ਕਈ ਕੰਮ ਨੇ ਜਿਹੜੇ ਪਿੰਡ ਦੇ ਕਰਵਾਉਣੇ ਨੇ ਅਸੀਂ ਨੇ।
ਹੂੰ ਹੂੰ ਹੂੰ
ਸੋਚ ਹੀ ਇਹ ਆ ਵੀ ਸਾਡੀ ਅਸੀਂ ਨੌ ਸਰਪੰਚੀ ਇਸ ਕਰਕੇ ਲਈ ਆ ਵੀ ਪਿੰਡ ਦੇ ਵੱਧ ਚੜ੍ਹ ਕੇ ਕੰਮ ਕਰੀਏ, ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਬਣਾਈਏ, ਸਾਰੇ ਧੂਰੀ ਇਲਾਕੇ ਦੇ ਪਿੰਡਾਂ ਨਾਲੋਂ ਵੀ ਵੱਖਰਾ ਜਿਹਾ ਪਿੰਡ ਬਣੇ ਇੱਕ।
ਹੂੰ ਹੂੰ ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਜੀ, ਪਿੰਡ ਬਮਾਲ ਤੋਂ ਮੈਂ ਸਰਪੰਚ ਹਾਂ ਜੀ।
ਹੂੰ
ਮੈਂ ਮੇਰੇ ਪਿੰਡ ਦਾ, ਮੇਰੇ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਇਹ ਪੰਜ ਸਾਲ ਪੂਰਾ ਆਪਾਂ ਆਪਣੇ ਪਿੰਡ ਦੀ ਸੇਵਾ ਲਈ ਕੰਮ ਕਰਨਾਗਾ। ਮਾਨ ਸਾਹਿਬ, ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਨੂੰ ਛੱਤੀ ਲੱਖ ਇਕਵੰਜਾ ਹਜ਼ਾਰ ਦਾ ਚੈੱਕ ਦਿੱਤਾ। ਪਹਿਲਾਂ ਵੀ ਸਾਨੂੰ ਬਹੁਤ ਸਾਰੀ ਗ੍ਰਾਂਟ ਦੇ ਚੁੱਕੇ ਨੇ, ਹੁਣ ਵੀ ਅੱਗੇ ਦੇ ਬਸ ਇਹ ਛੱਤੀ ਲੱਖ ਇਕਵੰਜਾ ਹਜ਼ਾਰ ਦਾ ਜੋ ਚੈੱਕ ਦਿੱਤਾ, ਵਿਕਾਸ ਕਾਰਜਾਂ ਦੇ ਪਿੰਡ ਦੀ ਨੁਹਾਰ ਬਦਲਣ ਲਈ ਲਾਉਣਾ ਯੂਜ਼ ਕਰ।
ਬਿਲਕੁਲ, ਇਕੱਤੀ ਅ, ਕਰੋੜ ਤੀਹ ਲੱਖ ਰੁਪਏ ਅੱਜ ਦਿੱਤਾ ਗਿਆ। ਆਪਣਾ ਕੀ ਨਾਮ ਹੈ ਜੀ?
ਆਪਣਾ ਕਰਮਜੀਤ ਸਿੰਘ ਹੈ ਜੀ।
ਹੂੰ ਤਾਂ ਕਿਵੇਂ ਲੱਗਦਾ ਕਿ ਹੁਣ ਲੱਗਦਾ ਕਿ ਪਿੰਡ ਜਿਹੜੇ ਨੇ ਉਹ ਵਿਕਾਸ ਦੇ ਰਾਹ ਤੇ ਚੱਲਣਗੇ?
ਹਾਂਜੀ ਸਰ, ਜ਼ਰੂਰ ਚੱਲਣਗੇ ਜੀ। ਜਿੱਦਾਂ ਹੀ ਸਰ ਮਾਨ ਸਰਕਾਰ ਬਣੀ ਹੈ, ਸਾਡੇ ਪਿੰਡ ਨੂੰ ਜੀ ਤਕਰੀਬਨ ਪੰਜਾਹ ਲੱਖ ਰੁਪਈਆ ਪਹਿਲਾਂ ਪੈ ਚੁੱਕਿਆ, ਜਿਹਦੇ ਵਿੱਚੋਂ ਅਸੀਂ ਸੀਵਰੇਜ ਅਤੇ ਡਿਸਪੈਂਸਰੀ ਅਤੇ ਸਕੂਲ ਦੇ ਦੋ ਤਿੰਨ ਕਮਰੇ ਅਸੀਂ ਪਾ ਚੁੱਕੇ ਹਾਂ, ਅਤੇ ਜੋ ਦਸ ਲੱਖ ਰੁਪਈਆ ਸਾਨੂੰ ਮਿਲਿਆ ਜੀ, ਸਟਰੀਟ ਲਾਈਟਾਂ ਜਾਂ ਸੀਵਰੇਜ ਦੇ ਕੰਮਾਂ ਵਾਸਤੇ ਅਸੀਂ ਵਰਤਾਂਗੇ
ਹੂੰ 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 ਬਿਲਕੁਲ, ਕਿਤੇ ਨਾ ਕਿਤੇ ਅੱਜ ਲੋਕਾਂ ਨੂੰ ਜਿਹੜਾ ਪੰਚਾਇਤਾਂ ਨੂੰ ਵੱਖ-ਵੱਖ ਨੂੰ ਵਿਕਾਸ ਕਾਰਜਾਂ ਦੇ ਲਈ ਮੁੱਖ ਮੰਤਰੀ ਦੇ ਵੱਲੋਂ ਚੈੱਕ ਦਿੱਤੇ ਗਏ ਨੇਗੇ ਤੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਨਾਲ ਦੀ ਨਾਲ ਕਿ ਜੇਕਰ ਕਿਸੇ ਵੀ ਜਗ੍ਹਾ ਦੇ ਉੱਪਰ ਕੋਈ ਵੀ ਜਿਹੜੀ ਸ਼ਿਕਾਇਤ ਤੁਹਾਨੂੰ ਲੱਗਦੀ ਹੈ ਕਿ ਕੰਮ ਸਹੀ ਨਹੀਂ ਹੋ ਰਿਹਾ, ਤਾਂ ਉਸ ਦੀ ਸ਼ਿਕਾਇਤ ਬਕਾਇਦਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਰੋ।
ਸਰ।
ਤੇ ਅੱਜ ਦਰਜਨਾਂ ਦੇ ਕਰੀਬ ਜਿਹੜੇ ਇੱਥੇ ਪੰਚਾਇਤਾਂ ਪਹੁੰਚੀਆਂ ਹੋਈਆਂ ਸੀ, ਜਿਨ੍ਹਾਂ ਨੂੰ ਅ, ਜਿਹੜਾ ਮੁੱਖ ਮੰਤਰੀ ਦੇ ਵੱਲੋਂ ਵਿਕਾਸ ਕਾਰਜਾਂ ਦੇ ਜਿਹੜੇ ਚੈੱਕ ਨੇ ਉਹ ਵੰਡੇ ਗਏ ਸੀਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।